ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਆਪਣੇ ਹੈਗੀ ਪ੍ਰਭਾਤ ਫੇਰੀ। ਓ ਯਾਰ, ਏਦਾਂ ਨਾ ਕਰੋ, ਥੋੜ੍ਹਾ ਥੋੜ੍ਹਾ ਨਾ ਕਰੋ ਯਾਰ, ਏਦਾਂ ਥੋੜ੍ਹੀ ਪ੍ਰਸ਼ਾਦ ਹੁੰਦਾ ਇਹ। ਖੁੱਲ੍ਹੇ ਗੱਫੇ ਪਾਓ। ਲਓ ਜੀ, ਪ੍ਰਭਾਤ ਫੇਰੀ ਦੀਆਂ ਤਿਆਰੀਆਂ ਹੋਣ ਡਈਆਂ ਆ ਤੇ ਹਨੇਰਾ ਕੀਤਾ, ਬੰਦੇ ਸਲਾਏ ਆਪਾਂ ਉੱਪਰ, ਕਿਉਂਕਿ ਸਵੇਰ ਨੂੰ ਇਹਨਾਂ ਨੇ ਆਉਣਾ ਨਹੀਂ ਸੀਗਾ, ਆਪਾਂ ਹੁਣੇ ਸੱਦ ਕੇ ਲੰਮੇ ਪਾ ਲਏ ਆ। ਮਾੜਾ ਜਿਹਾ ਵਲੌਗ ਬਣਾ ਲਈਏ ਮਹਾਰਾਜ।
ਉਹ ਵਲੌਗ 'ਚ ਨਹੀਂ ਆਉਣਾ ਆਪਾਂ ਤੋਂ।
ਲਓ ਜੀ, ਸਵੇਰ ਦੀ ਤਿਆਰੀ ਕੀਤੀ ਆ। ਪੱਖੇ ਪੁੱਖੇ ਲੱਗੇ ਹੁੰਦੇ ਸੀ, ਇਹਨਾਂ ਨੂੰ ਫਰਾਟਾ ਪੱਖਾ ਲਾਤਾ ਆ। ਇਹਨਾਂ ਨੂੰ ਗਰਮੀ ਲੱਗਦੀ, ਉੱਪਰ ਇਹਨੇ ਕੰਬਲ ਲਾਇਆ ਹੋਇਆ। ਆ ਜਿਓ ਸਵੇਰ ਨੂੰ ਸਾਰਿਆਂ ਨੇ ਪ੍ਰਭਾਤ ਫੇਰੀ ਤੇ, ਆਪਣੇ ਹੈਗੀ ਸਵੇਰੇ ਪ੍ਰਭਾਤ ਫੇਰੀ। ਜਿਹੜਾ ਜਿਹੜਾ ਉੱਠ ਸਕਦਾ ਹੈ ਟਾਈਮ ਦੇ ਨਾਲ, ਉਹ ਆ ਜਿਓ। ਸਹੀ ਨਹੀਂ ਫਰਮਾਨ? ਸੌਂ ਜਾਓ ਭਰਾਵਾ ਟਾਈਮ ਨਾਲ, ਫੋਨ ਨਾ ਚਲਾਓ, ਤੁਹਾਨੂੰ ਦੱਸਾਂ ਮੈਂ। ਸਵੇਰੇ ਕੰਮ ਬਹੁਤ ਆ।
ਭਰਾਵਾ ਦੁੱਧ ਲਈ ਤੇ ਬਾਕੀ ਗੱਲਾਂ ਦੀਆਂ ਗੱਲਾਂ।
ਦੁੱਧ ਨਹੀਂ ਮਿਲਣਾ ਸਵੇਰੇ, ਚਾਹ ਮਿਲਣੀ ਪ੍ਰਭਾਤ ਫੇਰੀ ਦੀ ਸਿੱਧੀ। ਹੁਣ ਸੌਰੀ ਯਾਰ, ਚੱਪਲਾਂ ਮੇਰੀਆਂ ਉੱਪਰ ਰਹਿ ਗਈਆਂ, ਚੱਪਲਾਂ ਚੱਕ ਲਈਏ। ਮੈਂ ਲਿਬੜਿਆ ਪਿਆ ਹੁਣ ਨਹਾ ਧੋ ਕੇ ਤੇ ਫਿਰ ਸੌਂਦੇ ਆ, ਸਵੇਰੇ ਜਲਦੀ ਉੱਠਣਾ ਆ। ਪਹਿਲਾਂ ਤਾਂ ਸਾਨੂੰ ਉਹਨੇ ਬਹੁਤ ਖਰਾਬ ਕੀਤਾ, ਚਾਹ ਬਣਾਉਣ ਵਾਲੀ ਜਿਹੜੀ ਹੁੰਦੀ ਆ। ਲਓ ਜੀ, ਆਪਾਂ ਲੱਗੇ ਸੇਵਾ ਦੇ ਉੱਤੇ। ਆ ਜਾਓ ਜਿਹਨੇ ਜਿਹਨੇ ਸੇਵਾ ਕਰਾਉਣੀ ਆ। ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਦਿਨ ਆ, ਇਸ ਲਈ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਆ। ਸਾਰਿਆਂ ਦੇ ਪਿੰਡਾਂ 'ਚ ਨਿਕਲਦੀਆਂ ਹੋਣੀਆਂ, ਪਰ ਸਾਡੇ ਪਿੰਡ ਵੀ ਨਿਕਲ ਰਹੀ। ਅਸੀਂ ਆਪਣੇ ਪਿੰਡ ਪਹਿਲੀ ਵਾਰ ਪ੍ਰਭਾਤ ਫੇਰੀ ਆਪਣੇ ਘਰੇ ਬੁਲਾ ਰਹੇ, ਪਹਿਲੀ ਵਾਰ ਬੁਲਾ ਰਹੇ।
ਆਪਣੇ ਪਿੰਡ ਨਹੀਂ, ਪਿੰਡ ਤਾਂ ਨਿਕਲ
ਆਪਣੇ ਪਿੰਡ ਪਹਿਲੀ ਵਾਰ ਪ੍ਰਭਾਤ ਫੇਰੀ ਆਪਣੇ ਘਰੇ ਬੁਲਾ ਰਹੇ ਆ, ਇਹ ਗੱਲ।
ਪਹਿਲੀ ਵਾਰੀ ਆ, ਫਸਟ ਟਾਈਮ। ਰੱਬ ਨੇ ਜਿਹੜਾ ਵੀ ਹੁਕਮ ਦਿੱਤਾ ਆ, ਉਹ ਪੂਰਾ ਕਰ ਰਹੇ ਆ। ਲਓ ਫੜੋ, ਫੜੋ, ਫੜੋ। ਆ ਲਓ ਫੜੋ ਗਿੰਨੀ, ਚਲੋ। ਮਜ਼ਾ ਆਉਂਦਾ ਨਾ ਏਦਾਂ ਤਿਆਰੀ ਕਰਨ ਦਾ ਨਾ ਹੁੰਦਾ।
ਹੈ ਨਾ?
ਸਾਡੀ ਮੰਮੀ ਵਲੌਗ 'ਚ ਬੋਲ ਲੈਂਦੀ, ਬਾਕੀ ਨਹੀਂ ਬੋਲਦਾ ਕੋਈ।
ਨਹੀਂ ਆਵੇ ਦਿੱਤਾ ਹੁਣ ਪਰਮਾਤਮਾ ਨੇ ਤੇ ਨਿਆਣੇ ਕਰਦੇ ਆ।
ਖੁਸ਼ਕਿਸਮਤ ਹੁੰਦੇ ਆ, ਸਹੀ ਗੱਲ ਆ ਉਹ।
ਸਹੀ ਗੱਲ ਹੈ, ਮੈਂ ਤਾਂ ਬਾਬੇ ਵਾਲੇ ਹੱਥ ਜੋੜੀ, ਮੈਨੂੰ ਬਹੁਤ
ਤਰਸਦੇ ਹੀ ਅਸੀਂ, ਨਹੀਂ ਤਾਂ ਦੇਖ ਲਾ ਇਹ ਚੀਜ਼ ਨੂੰ, ਹਨਾ।
ਮੈਂ ਕਿਹਾ ਧੀ ਵੀ ਆਪਣੇ ਘਰ ਸੌਖੀ, ਪੁੱਤ ਵੀ ਆਪਣੇ ਘਰ ਸੌਖਾ, ਪਰਮਾਤਮਾ ਨੇ ਭਾਗ ਲਾਤੇ, ਰਾਜੀ ਰਹਿਣ।
70 ਹੋ ਗਿਆ। ਇੱਕ ਲਿਫਾਫਾ ਵੱਡਾ ਖਾਲੀ ਦੋ ਇਹਦੇ ਨਾਲ ਦਾ। ਆ ਬਦਾਮੀਆਂ ਵਾਲੇ ਚੋਂ ਚਿੱਟਾ ਲਿਫਾਫਾ ਕੱਢ ਦੇ।
ਇਹ 70 ਹੋ ਗਏ ਤੇ ਆਹ ਵਿੱਚ ਪਾ ਲਓ।
ਇਹ ਨਹੀਂ ਪਾਉਣੇ, ਰੁਕ ਲਾ, ਲਿਫਾਫਾ ਪਾ।
ਪਾਪਾ, ਇਹ ਲਿਫਾਫਿਆਂ 'ਚ ਹੀ ਰੱਖਿਓ ਕਿ ਤਾਂ ਕਿ ਤੁਸੀਂ ਸਵੇਰੇ ਏਦਾਂ ਹੀ ਫੜ ਕੇ ਏਦਾਂ ਹੀ ਲੈ ਕੇ ਜਾ ਸਕੋ।
ਵਰਤਾ ਵੀ ਥੋੜਾ।
ਆ ਲਓ, ਕੌਣ?
ਲਓ ਜੀ, ਚਾਹ ਰੱਖਤੀ ਆ। ਪ੍ਰਭਾਤ ਫੇਰੀ ਆ ਰਹੀ ਆ। ਇੱਕ ਵਾਰ ਦੀਪਿਕਾ ਉੱਤੇ ਘੁਮਾ ਲਿਆ ਕੈਮਰਾ ਤੇ ਲੈ ਜਾ। ਚੱਲਦੀ ਆ ਜੀ। ਜਾ, ਚੱਲਦਾ ਕਿਤੇ ਬੰਦ ਨਾ ਕਰਦੀਂ।
ਓਕੇ।
ਪਰ ਉਹਨੂੰ ਕਿਹਾ ਜੀ ਇਹ ਕੁਛ ਮੰਗਣਗੇ ਨਾਲੇ ਉਸ ਨੂੰ ਵੀ ਸਪੀਕਰ ਬੰਦ ਕਰਨਾ। ਵੀ ਉੱਧਰ ਜਾਓ ਬੰਦੇ। ਮੈਨੂੰ ਲਈ, ਮੈਂ ਵੀ ਬੈਠਣਾ। ਮੈਨੂੰ ਲੈ ਵਲੌਗ 'ਚ ਮੈਂ ਬੈਠਣਾ। ਮੈਂ ਉੱਥੇ ਬੈਠਣਾ।
ਲੱਭਾ ਕਿੱਥੇ ਗਿਆ?
ਪੰਮੂ, ਤੇਲ ਚੋ ਲਿਓ, ਚੱਪਲਾਂ ਵਾਲੀ ਕਹਿ ਦੇ। ਮੈਂ ਬਣਾ ਰਹੀ ਹੂੰ, ਇਹ ਔਨ ਹੈ ਨਾ?
ਮਾੜੇ ਉੱਪਰ ਇੱਧਰ ਆ ਜਾਓ, ਉੱਪਰ ਨੂੰ ਕਹਿ ਦੂੰਗਾ, ਸਾਰੇ ਉੱਪਰ ਨਿਕਲ ਜਾਣਗੇ। ਇਹ ਬਾਹਰ ਹੀ ਖੜਨਾ ਨੂੰ।
ਮੈਂ ਉੱਪਰ ਹੀ ਚੱਲ ਜਾਣਾ, ਨਾਲੇ ਹੀ ਬਣਾਉਂਦੀ ਨੂੰ। ਇੱਕ ਮਿੰਟ ਫੜੀ, ਮੈਂ ਆਪਣੀ ਚੁੰਨੀ ਬਣਾ ਲਈ ਦੇਖੋ ਇੱਧਰ।
ਅੰਦਰ ਆ ਜਾਓ।
ਹਾਂ, ਮੱਥਾ ਟੇਕਦੇ ਹਾਂ।
ਬਹੁਤ ਬਹੁਤ ਧੰਨਵਾਦ ਜਿਹੜੀ ਸਾਰੀ ਸੰਗਤ ਆਈ, ਤੇ ਜਿਹੜੀ ਨਹੀਂ ਆਈ ਉਹਨਾਂ ਲਈ ਵਲੌਗ ਪਾਤਾ ਹੈ, ਉੱਥੇ ਬਾਬਾ ਜੀ ਦੇ ਦਰਸ਼ਨ ਕਰ ਸਕਦੇ ਆ। ਤੇ ਬਹੁਤ ਹੀ ਬਹੁਤ ਧੰਨਵਾਦ ਸਾਡੀ ਸ਼ੇਰਗਿੱਲ ਫੈਮਿਲੀ ਵੱਲੋਂ ਕਿ ਜਿਹੜੇ ਤੁਸੀਂ ਸਾਡੇ ਘਰ ਆਏ, ਤੇ ਬਾਬਾ ਜੀ ਕਰਨ ਸਾਨੂੰ ਬਾਰ-ਬਾਰ ਇਦਾਂ ਦਾ ਮੌਕਾ ਮਿਲੇ।